ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ
ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੋਹਾਲੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਰਪਾ ਗਰੀਬਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਗਰ ਨਿਗਮ ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਕਮਿਸ਼ਨਰ ਮੋਹਾਲੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਅੱਜ ਸੁਲੱਭ ਸ਼ੌਚਾਲਿਆ ਕਰਮਚਾਰੀਆਂ ਵੱਲੋਂ ਨਗਰ ਨਿਗਮ ਮੋਹਾਲੀ ਦਾ ਘਿਰਾਓ ਕੀਤਾ ਗਿਆ। ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਸੁਲੱਭ ਸ਼ੌਚਾਲਿਆ ਕਰਮਚਾਰੀਆਂ ਦੇ ਆਗੂ ਰਿਸ਼ੀ ਰਾਜ ਮਹਾਰ ਨੇ ਆਪਣੇ ਸਾਥੀਆਂ ਸਮੇਤ ਇਕੱਠੇ ਹੋ ਕੇ ਨਗਰ ਨਿਗਮ ਕਮਿਸ਼ਨਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਨਗਰ ਨਿਗਮ ਦੇ ਭ੍ਰਿਸ਼ਟਾਚਾਰ ਦਾ ਘੜਾ ਭੰਨ ਕੇ ਆਪਣਾ ਵਿਰੋਧ ਜ਼ਾਹਿਰ ਕੀਤਾ। ਇਸ ਮੌਕੇ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਆਗੂ ਅਜੈਬ ਸਿੰਘ ਬਠੋਈ, ਹਰਚੰਦ ਸਿੰਘ ਜਖਵਾਲੀ, ਲਖਵੀਰ ਸਿੰਘ ਬੌਬੀ, ਸਵਿੰਦਰ ਸਿੰਘ ਲੱਖੋਵਾਲ, ਮਨਜੀਤ ਸਿੰਘ ਰੰਧਾਵਾ, ਡਾਕਟਰ ਜਗਜੀਵਨ ਸਿੰਘ ਅਤੇ ਸਰਪੰਚ ਜੀਵਨ ਸਿੰਘ ਨੇ ਵੀ ਆਏ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕੀਤਾ। ਪ੍ਰਸ਼ਾਸਨ ਵੱਲੋਂ ਥਾਣਾ ਫੇਸ ਅੱਠ ਦੇ ਐਸਐਚਓ ਰੁਪਿੰਦਰ ਸਿੰਘ ਭਾਰੀ ਫੋਰਸ ਨਾਲ ਪ੍ਰਦਰਸ਼ਨਕਾਰੀਆਂ ਕੋਲ ਪਹੁੰਚੇ ਤੇ ਉਹਨਾਂ ਤੋਂ ਮਾਨਯੋਗ ਐਸਐਸਪੀ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਨਾਂ ਦਾ ਮੰਗ ਪੱਤਰ ਲਿਆ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਗਈ ਇੱਕ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਐਮਐਲਏ ਮੋਹਾਲੀ ਸਰਕਾਰ ਮੁਰਦਾਬਾਦ, ਐਮਐਲਏ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ। ਦਲਿਤਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਮਿਸ਼ਨਰ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦਲਿਤਾਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਦੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਗਰੀਬਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਨਗਰ ਨਿਗਮ ਕਮਿਸ਼ਨਰ ਮੁ- ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਨਗਰ ਨਿਗਮ ਕਮਿਸ਼ਨਰ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਕਮਿਸ਼ਨਰ ਨਵਜੋਤ ਕੌਰ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਤੁਹਾਡਾ। ਤੁਸੀਂ ਇਹ ਗਰੀਬ ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਨੂੰ ਸਰਕਾਰ ਤੱਕ, ਅੰਨੀ ਬੋਲੀ ਤੇ ਕੰਨ- ਅੰਨਾਂ ਦੇ ਕੰਨਾਂ ਤੋਂ ਬੋਲੀ ਤੇ ਅੰਨੀ ਸਰਕਾਰ ਤੱਕ ਤੁਸੀਂ ਇਹ ਆਵਾਜ਼ ਲੋਕਾਂ ਦੀ ਪਹੁੰਚਾਓਗੇ। ਤੇ ਨਗਰ ਨਿਗਮ ਮੋਹਾਲੀ ਦੇ ਸਾਹਮਣੇ ਪਿੱਟ ਸਿਆਪਾ ਅੱਜ ਕਰ ਰਹੇ ਨੇ ਨਗਰ ਨਿਗਮ ਦੀ ਕਮਿਸ਼ਨਰ ਦਾ ਤੇ ਮੌਜੂਦਾ ਸਰਕਾਰ ਦਾ, ਜੋ ਇੱਥੇ ਤਕਰੀਬਨ ਦੋ ਸੌ ਲਗਭਗ ਵਿਅਕਤੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀਆਂ ਨੂੰ ਕਿਵੇਂ ਕੱਢਿਆ ਜਾਂਦਾ, ਜਲੀਲ ਕੀਤਾ ਜਾਂਦਾ, ਉਹਨਾਂ ਦੀ ਪੰਜ ਪੰਜ ਮਹੀਨੇ ਦੀ ਸੈਲਰੀ ਨਹੀਂ ਦੇਈ ਜਾਂਦੀ ਤੇ ਉਹਨਾਂ ਤੋਂ ਇੱਕ ਕੰਪਨੀ ਦੇ ਦਲਾਲ ਰੱਖ ਕੇ ਪੰਜ ਸੁਪਰਵਾਈਜ਼ਰ ਕਹਿ ਜਾਂਦੇ, ਜਿਨ੍ਹਾਂ ਦਾ ਨਾਂ ਸੁਪਰਵਾਈਜ਼ਰ ਰੱਖਦੇ ਦਲਾਲਾਂ ਦਾ, ਉਹ ਵੀਹ ਵੀਹ ਹਜ਼ਾਰ ਰੁਪਇਆ ਰਿਸ਼ਵਤ ਲੈ ਜਾਂਦੇ। ਜਿਹੜੇ ਦਸ ਬੰਦੇ ਆਪਾਂ ਨੂੰ ਹਲਫੀਆ ਬਿਆਨ ਐਫੀ ਦੇ ਡੈਫਟ ਦੇ ਚੁੱਕੇ ਨੇ ਵੀ ਸਾਤੋਂ ਵੀਹ ਵੀਹ ਹਜ਼ਾਰ ਰੁਪਇਆ ਇਹ ਕਹਿ ਕੇ ਲੈ ਲਿਆ ਵੀ ਤੁਹਾਨੂੰ ਦੁਬਾਰੇ ਅ, ਕੰਮ ਤੇ ਰੱਖਾਂਗੇ ਤੇ ਤੁਹਾਡੀ ਸੈਲਰੀ ਦੇਵਾਂਗੇ ਪੰਜ ਪੰਜ ਮਹੀਨੇ ਦੀ, ਪਰ ਲੇਕਿਨ ਉਹ ਦਲਾਲ ਨਹੀਂ ਨਿਕਲਦੇ। ਅੱਜ ਕਰਪਸ਼ਨ ਦਾ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਐਮਸੀ ਦਫ਼ਤਰ। ਅੱਜ ਜਿਹੜਾ ਹੈ ਰੇੜੀ ਫੜੀਆਂ ਨੂੰ ਲੈ ਕੇ, ਕਦੇ ਅਵਾਰਾ ਪਸ਼ੂਆਂ ਨੂੰ ਲੈ ਕੇ, ਕਦੀ ਬਹੁ- ਬਹੁਜਨ ਬਹੁ ਮੰਜ਼ਲੀਆਂ ਇਮਾਰਤਾਂ ਨੂੰ ਲੈ ਕੇ, ਬਿਲਡਿੰਗਾਂ ਨੂੰ ਲੈ ਕੇ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕਾ, ਜਿਸ ਦਾ ਅੱਜ ਪਰਦਾ ਫਾਸ਼ ਕਰਨ ਲਈ ਤੁਹਾਡੇ ਸਾਹਮਣੇ ਇਹ ਸਾਰੀ ਜਿਹੜਾ ਫਰਜ਼ੀਵਾੜਾ ਉਹ ਦਿਖਾ ਰਹੇ ਨੇ ਅਸੀਂ। ਤੇ ਇਸ ਕਰਕੇ ਅੱਜ ਸਾਰਾ ਪਿੱਟ ਸਿਆਪਾ ਕਰਿਆ ਜਿਹੜਾ ਸਾਰੇ ਸ਼ੌਚਾਲਿਆ ਕਰਮਚਾਰੀ ਨੇ। ਜਦੋਂ ਤੱਕ ਇਹਨਾਂ ਦੀ ਸੈਲਰੀ ਪੰਜ ਮਹੀਨੇ ਦੀ ਦੁਬਾਰਾ ਇਹਨਾਂ ਨੂੰ ਰੱਖਿਆ ਨਹੀਂ ਜਾਂਦਾ ਤੇ ਜਿਹੜੇ ਦਲਾਲਾਂ ਨੇ ਭ੍ਰਿਸ਼ਟਾਚਾਰ ਬਣਾ ਕੇ ਇਹਨਾਂ ਤੋਂ ਵੀਹ ਵੀਹ ਹਜ਼ਾਰ ਰੁਪਈਆ ਬਟੋਰਿਆ, ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਹੈ, ਕਰਪਸ਼ਨ ਰੋਕੂ ਐਕਟ ਤਹਿਤ ਉਹਨਾਂ ਦੇ ਐਫ ਆਈ ਆਰ ਦਰਜ ਹੋਏ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰਚਾ ਹੋਏ ਤੇ ਇਹਨਾਂ ਬੰਦਿਆਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਖੀਮਾ ਦਾ ਜੱਜ ਕੇ ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੱਥੇ ਸਾਰਿਆਂ ਨੇ ਸਮਰਥਨ ਦਿੱਤਾ, ਬੌਬੀ ਜੀ, ਜਖਵਾਲੀ ਸਾਹਿਬ ਜੀ, ਲੱਖੋਵਾਲ ਸਾਹਿਬ ਤੇ ਡਾਕਟਰ ਜੀਵਨ ਸਿੰਘ ਜੀ, ਸਾਰੇ ਹੀ ਸਾਥੀ ਜਿਹੜੇ ਐਸਸੀਬੀਸੀ ਮਹਾਂ ਪੰਚਾਇਤ ਦੇ ਸਾਡੇ ਆਗੂ ਸਾਹਿਬਾਨ ਨੇ, ਸੌਰਵ ਜੀ, ਸਨੀ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਸਦ ਤਾਂ ਕਿ ਸਾਰੇ ਜਿਹੜੇ ਸਾਥੀ ਸਹਿਯੋਗੀ ਸੱਜਣ ਨੇ।
ਜੋ ਸ਼ੌਚਾਲਿਆ ਕਰਮਚਾਰੀਆਂ ਵੱਲੋਂ ਮਿਊਨਿਸਪਲ ਦਫ਼ਤਰ ਦੇ ਸਾਹਮਣੇ ਕਰਪਸ਼ਨ ਨੂੰ ਲੈ ਕੇ ਸਫਾਈ ਕਰਮਚਾਰੀ, ਸ਼ੌਚਾਲਿਆ ਕਰਮਚਾਰੀਆਂ ਦਾ ਇੱਕ ਬਹੁਤ ਵੱਡਾ ਇਕੱਠ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਰੱਖਿਆ ਗਿਆ ਔਰ ਜਿਹਦੇ ਵਿੱਚ ਮੋਹਾਲੀ ਜ਼ਿਲ੍ਹਾ ਪਹਿਲਾਂ ਹੀ ਭ੍ਰਿਸ਼ਟ ਦੇ ਵਿੱਚ ਬਦਨਾਮ ਚੱਲਿਆ ਆ ਰਿਹਾ ਔਰ ਖਰੜ ਦੇ ਜੋ ਐਮਐਲਏ ਹੈ, ਉਹਨਾਂ ਨੂੰ ਵੀ ਪ੍ਰੈਸ ਦੇ ਵਿੱਚ ਸਾਹਮਣੇ ਆਉਣਾ ਪਿਆ। ਕੱਲ੍ਹ ਦੀ ਇੱਕ ਵੀਡੀਓ ਉਹ ਵੀ ਜਗ ਜ਼ਾਹਰ ਹੋਈ ਹੈ ਭ੍ਰਿਸ਼ਟਾਚਾਰ ਦੇ ਮਾਮਲੇ ਲੈ ਕੇ। ਔਰ ਪੰਜਾਬ ਦੀ ਇਹ ਤਕਰੀਬਨ ਰਾਜਧਾਨੀ ਹੱਬ ਹੈ ਔਰ ਪੜ੍ਹਿਆ ਲਿਖਿਆ ਇਹ ਵਰਗ ਹੈ। ਇੱਥੋਂ ਤੱਕ ਜਿਹੜੇ ਸਾਡੇ ਸ਼ੌਚਾਲਿਆ ਸਫਾਈ ਕਰਮਚਾਰੀ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਉਹਨਾਂ ਦੇ ਵੀ ਉੱਪਰਲੇ ਕਰਮਚਾਰੀਆਂ ਦੇ ਤਹਿਤ, ਉਹਨਾਂ ਦੇ ਥਾਪੜੇ ਦੇ ਤਹਿਤ ਰਿਸ਼ਵਤਾਂ ਲਈਆਂ ਜਾ ਰਹੀਆਂ ਔਰ ਇਹ ਕਦਾਚਿਤ ਬਰਦਾਸ਼ਤ ਤੋਂ ਬਾਹਰ ਹੈ। ਜਿਹੜੀਆਂ ਸਰਕਾਰਾਂ ਬਹੁ ਗਿਣਤੀ ਇਹ ਲੋਕਾਂ ਨੇ ਚੁਣ ਕੇ ਭੇਜੀਆਂ, ਉਹ ਇਹ ਸੋਚ ਲੈਣ ਜੇ ਸਰਕਾਰਾਂ ਬਣਾਉਣੀਆਂ ਜਾਣਦੇ ਨੇ ਤਾਂ ਸਰਕਾਰਾਂ ਦੇ ਨੱਕ ਦੇ ਵਿੱਚ ਦਮ ਕਰਨਾ ਵੀ ਜਾਣਦੇ ਨੇ। ਪਿਛਲਾ ਇਤਿਹਾਸ ਦੇਖ ਲੈਣ। ਅਗਰ ਇਹਨਾਂ ਦੀਆਂ ਰੁਕੀਆਂ ਹੋਈਆਂ ਤਨਖਾਹਾਂ ਪਿਛਲੀਆਂ ਔਰ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ ਉਹਨਾਂ ਦੇ ਕਾਨੂੰਨ ਦੇ ਤਹਿਤ ਪਰਚੇ ਦਰਜ ਨਹੀਂ ਕੀਤੇ ਜਾਂਦੇ, ਤਦ ਤੱਕ ਅਸੀਂ ਟਿਕਣੇ ਵਾਲੇ ਨਹੀਂ ਹੈ। ਇਹਨਾਂ ਦੇ ਗਰੀਬਾਂ ਦੇ ਹੱਕ ਅਸੀਂ ਦਿਲਵਾ ਕੇ ਰਵਾਂਗੇ। ਸੋ ਅਸੀਂ ਪੰਜਾਬ ਸਰਕਾਰ ਔਰ ਕਮਿਸ਼ਨਰ ਮੋਹਾਲੀ ਤੋਂ ਉਮੀਦ ਔਰ ਮੰਗ ਕਰਦੇ ਹਾਂ ਕਿ ਜੋ ਇਹ ਘਪਲਾ ਪਿਛਲੇ ਸਮੇਂ ਦੌਰਾਨ ਹੋਇਆ ਉਹਨਾਂ ਤੇ ਗੌਰ ਕਰੋ। ਤੇ ਐਨਾ ਹੀ ਕਹਿੰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ।
सबसे पहले मैं धन्यवाद करना चाहूँगा कुंभड़ा जी और उनकी टीम का। साथ ही
ऋषिराज जी, आपकी मांग क्या है, किस लिए आए हो?
दो दो छोट में थोड़ा थोड़ा।
बस खाली वो बोल।
हमारी मांग है कि जो भ्रष्टाचार सुपरवाइजरों ने किया है उनके खिलाफ बनती कानूनी कार्रवाई की, की जाए और उन्होंने जो रिश्वत ली है वो रिश्वत वापस की जाए, पाँच पाँच महीने की सैलरी हमें दिलाई जाए और काम पे बंदों को रखा जाए। ये हमारी डिमांड है और अगर ऐसा नहीं होता है तो फिर ये संघर्ष जारी रहेगा। और इसके जो मास्टरमाइंड हैं जेपी सिन्हा और राम गुप्ता, जो कंपनी को चला रहे हैं, इंटर सुलभ इंटरनेशनल कंपनी को, इनको भी साथ में लिया जाए। जो सुपरवाइज़र हैं सनी, रिंकू, साजन और नवल झा और एक दीनानाथ, इनके खिलाफ बनती कानून कानूनी कार्रवाई सख्त की जाए। मैं आप सभी का बहुत बहुत धन्यवाद करता हूँ। धन्यवाद।